ਪੰਥ, ਪੰਜਾਬ ਅਤੇ ਪੰਜਾਬੀਅਤ ਨੂੰ ਦੇਸ਼ ਵਿਦੇਸ਼ ਵਿੱਚ ਮੁਹੱਬਤ ਕਰਨ ਵਾਲੇ ਸਨੇਹੀਓ, ਸਤਿ ਸ੍ਰੀ ਅਕਾਲ। ਮੈਂ ਕੁਲਦੀਪ ਸਿੰਘ ਬਰਮਾਲੀਪੁਰ, ਤੁਸੀਂ ਵੇਖ ਰਹੇ ਹੋ Awaaz E Khalak. ਸਾਥੀਓ, ਪੰਥਕ ਰਾਜਨੀਤੀ ਬਾਰੇ ਕੁਝ ਗੱਲ ਕਰਨ ਨੂੰ ਦਿਲ ਕਰਦਾ ਹੈ, ਕਿਉਂਕਿ ਸ਼੍ਰੋਮਣੀ ਅਕਾਲੀ ਦਲ ਦੇ ਇੱਕ ਹਿੱਸੇ ਦੇ ਪ੍ਰਧਾਨ ਸਰਦਾਰ ਸੁਖਬੀਰ ਸਿੰਘ ਬਾਦਲ ਨੇ ਪੰਜ ਮੈਂਬਰੀ ਭਰਤੀ ਕਮੇਟੀ ਦੇ ਆਗੂਆਂ ਸਮੇਤ ਕੁਝ ਆਗੂਆਂ ਨੂੰ ਅਪੀਲ ਕੀਤੀ ਹੈ, ਆਖਿਆ ਕਿ ਮੈਂ ਮੁਆਫੀ ਮੰਗਦਾ ਜੇ ਮੇਰੇ ਤੋਂ ਕੋਈ ਗਲਤੀ ਹੋ ਗਈ ਹੋਵੇ, ਆਓ ਸਾਰੇ ਇਕੱਠੇ ਹੋ ਕੇ ਚੱਲੀਏ, ਪੰਥ ਵਿਰੋਧੀ ਤਾਕਤਾਂ ਸਿਰ ਚੜ੍ਹ ਆਈਆਂ ਨੇ। ਐਸੇ ਹਾਲਾਤਾਂ ਵਿੱਚ ਸੁਖਬੀਰ ਸਿੰਘ ਬਾਦਲ ਵੱਲੋਂ ਮੰਗੀ ਮੁਆਫੀ, ਗਲਤੀ ਦੀ ਖਿਮਾ ਜਾਚਨਾ ਆਪਣੇ ਆਪ ਵਿੱਚ ਇੱਕ ਤਰ੍ਹਾਂ ਨਾਲ ਅਰਥ ਵੀ ਰੱਖਦੀ ਹੈ ਤੇ ਅਰਥਹੀਣ ਵੀ ਹੋ ਕੇ ਰਹਿ ਜਾਂਦੀ ਹੈ। ਕਿਉਂ? ਜਦੋਂ ਸੁਖਬੀਰ ਸਿੰਘ ਬਾਦਲ ਹੋਰਾਂ ਦੀ ਅਸੀਂ ਇਸ ਗੱਲ ਨਾਲ ਕਿਸੇ ਹੱਦ ਤੱਕ ਸਾਂਝ ਪਾਉਣ ਦੀ ਯਤਨ ਕਰਦੇ ਹਾਂ, ਤਾਂ ਸੁਖਬੀਰ ਸਿੰਘ ਬਾਦਲ ਦੀ ਇਸ ਗੱਲ ਨੂੰ ਹਕੀਕੀ ਰੂਪ ਵਿੱਚ ਖੰਗਾਲਣ ਦਾ ਯਤਨ ਕਰਦੇ ਹਾਂ, ਤਾਂ ਬੜਾ ਕੁਝ ਸਾਹਮਣੇ ਆਣ ਖਲੋਂਦਾ ਹੈ। ਲੰਮੇ ਸਮੇਂ ਤੋਂ ਇਹੋ ਹੀ ਗੱਲ ਜਿਹੜੀ ਸੁਖਬੀਰ ਸਿੰਘ ਬਾਦਲ ਅੱਜ ਕਰਦੇ ਨੇ, ਬਹੁਤ ਸਾਰੇ ਪੰਥਕ ਆਗੂ, ਜਿਹਦੇ ਵਿੱਚ ਸ਼ੁਰੂਆਤ ਹੁੰਦੀ ਹੈ ਸਰਦਾਰ ਸੁਖਦੇਵ ਸਿੰਘ ਢੀਂਡਸਾ, ਰਣਜੀਤ ਸਿੰਘ ਬ੍ਰਹਮਪੁਰਾ ਵਰਗੇ ਵੱਡੇ ਆਗੂਆਂ ਤੋਂ, ਜਦੋਂ ਇਹ ਗੱਲ ਚੱਲਦੀ ਹੈ ਕਿ ਸੁਖਬੀਰ ਸਿੰਘ ਬਾਦਲ ਇੱਕ ਤਰ੍ਹਾਂ ਨਾਲ ਲਾਂਭੇ ਹੋ ਜਾਣ ਤਾਂ ਸ਼੍ਰੋਮਣੀ ਅਕਾਲੀ ਦਲ ਵੱਡੀ ਰਾਜਸੀ ਧਿਰ ਵਜੋਂ ਉੱਭਰ ਸਕਦੀ ਹੈ। ਅਜਿਹਾ ਸਰਦਾਰ ਪ੍ਰਕਾਸ਼ ਸਿੰਘ ਬਾਦਲ ਮਰਹੂਮ ਮੁੱਖ ਮੰਤਰੀ ਦੇ ਹੁੰਦਿਆਂ ਹੁੰਦਾ ਹੈ। ਹੁਣ ਜਦੋਂ ਅਸੀਂ ਪਿਤਾ ਪੁਰਖਿਆਂ ਵੱਲੋਂ ਜਾਂ ਸਿੱਖ ਇਤਿਹਾਸ ਦੇ ਉਹਨਾਂ ਮਹਾਨ ਸਿਧਾਂਤਾਂ ਵੱਲੋਂ ਨਿਗਾਹ ਮਾਰਨ ਦਾ ਯਤਨ ਕਰਦੇ ਹਾਂ, ਤਾਂ ਅਸੀਂ ਵੇਖਦੇ ਹਾਂ ਕਿ ਅੱਜ ਸ਼੍ਰੋਮਣੀ ਅਕਾਲੀ ਦਲ, ਅੱਜ ਪੰਥਕ ਧਿਰਾਂ, ਪੰਥਕ ਜਥੇਬੰਦੀਆਂ, ਸਿੱਖ ਸੰਪਰਦਾਵਾਂ, ਸਾਧੂ ਸੰਤ ਮਹਾਂਪੁਰਸ਼ਾਂ ਦੀਆਂ ਆਪੋ ਆਪਣੀਆਂ ਟਕਸਾਲਾਂ ਅੱਜ ਕਿੱਥੇ ਜਾ ਖੜਦੇ ਹਾਂ ਅਸੀਂ, ਸਾਡੀ ਤਾਕਤ ਕਿੱਥੇ ਚਲੀ ਗਈ ਕਿ ਪਿਛਲੇ ਲੰਮੇ ਸਮੇਂ ਤੋਂ ਬੰਦੀ ਸਿੰਘਾਂ ਦੀ ਰਿਹਾਈ ਲਈ ਮਿਲਣ ਲਈ ਸਾਨੂੰ ਪ੍ਰਧਾਨ ਮੰਤਰੀ ਜਾਂ ਕੇਂਦਰ ਸਰਕਾਰ ਵੱਲੋਂ ਸਮਾਂ ਤੱਕ ਨਹੀਂ ਦਿੱਤਾ ਗਿਆ। ਜਦੋਂ ਸੁਖਬੀਰ ਸਿੰਘ ਬਾਦਲ ਦੀ ਇਹ ਗੱਲ ਸਾਹਮਣੇ ਆਉਂਦੀ ਹੈ ਕਿ ਮੈਂ ਇਸ ਗੱਲ ਲਈ ਮੁਆਫੀ ਮੰਗਦਾ ਜੇ ਮੇਰੇ ਕੋਲੋਂ ਗਲਤੀ ਹੋ ਗਈ ਹੋਵੇ, ਪੰਥ ਦੇ ਵਡੇਰੇ ਹਿੱਤਾਂ ਲਈ ਸਾਨੂੰ ਇਕੱਠੇ ਹੋ ਕੇ ਚੱਲਣਾ ਚਾਹੀਦਾ ਹੈ। ਜਦੋਂ ਇਹ ਬਿਆਨ ਸੁਖਬੀਰ ਸਿੰਘ ਬਾਦਲ ਦਾ ਮੀਡੀਆ ਦੇ ਵਿੱਚ ਸਾਹਮਣੇ ਆਉਂਦਾ ਹੈ, ਤਾਂ ਪੰਜ ਮੈਂਬਰੀ ਕਮੇਟੀ ਦੇ ਆਗੂ ਨੇ ਜਿਹੜੇ, ਉਹਨਾਂ ਕੋਲ ਗੱਲ ਪੁੱਜਦੀ ਹੈ ਤੇ ਗੱਲ ਦਾ ਜਵਾਬ ਜਿਹੜਾ ਮਿਲਦਾ ਕੀ ਹੈ? ਗੱਲ ਦਾ ਜਵਾਬ ਆਉਂਦਾ ਹੈ ਕਿ ਸਮਾਂ ਨਿਕਲ ਚੁੱਕਿਆ ਹੈ, ਇਹ ਸਮਾਂ ਬਹੁਤ ਦੇਰ ਪਹਿਲਾਂ ਤੁਹਾਡੇ ਆਲੇ ਦੁਆਲੇ ਘੁੰਮਦਾ ਸੀ। ਜਦੋਂ ਆਲੇ ਦੁਆਲੇ ਘੁੰਮਦਾ ਸਮਾਂ ਉਹ ਕੁਝ ਨਾ ਕੁਝ ਮੰਗਦਾ ਹੁੰਦਾ ਹੈ ਤੇ ਜੇ ਮਨੁੱਖ ਨੂੰ ਨਜ਼ਰ ਨਾ ਆਵੇ ਤੇ ਗੱਲ ਬਹੁਤ ਅੱਗੇ ਨਿਕਲ ਜਾਂਦੀ ਹੈ, ਤੇ ਉਹ ਸਮਾਂ ਜਿਹੜਾ ਆਲੇ ਦੁਆਲੇ ਘੁੰਮਦਾ ਹੁੰਦਾ ਹੈ ਫਿਰ ਚੱਕਰਵਿਊ ਬਣ ਜਾਂਦਾ ਹੈ, ਤੇ ਉਸ ਚੱਕਰਵਿਊ 'ਚ ਮਨੁੱਖ ਫਸਦਾ ਕਿਵੇਂ, ਇਹ ਸਰਦਾਰ ਸੁਖਬੀਰ ਸਿੰਘ ਬਾਦਲ ਦਾ ਸਾਰਾ ਕੁਝ ਸਾਡੇ ਸਾਹਮਣੇ ਆ। ਹੁਣ ਜਦੋਂ ਸ਼੍ਰੋਮਣੀ ਅਕਾਲੀ ਦਲ ਦੀ ਭਰਤੀ ਲਈ ਦੋ ਦਸੰਬਰ ਤੋਂ ਬਾਅਦ ਜਿਹੜੀ ਧਿਰ ਸੱਤ ਤੋਂ ਘੱਟ ਕੇ ਪੰਜ ਰਹਿ ਗਈ ਸੀ, ਉਸ ਨੂੰ ਸਿਰਫ ਇਸੇ ਗੱਲ ਕਰਕੇ ਸਾਰੇ ਪੰਜਾਬ ਵਿੱਚ ਬਹੁਤ ਵੱਡੀ ਭੱਜ ਦੌੜ ਕਰਨੀ ਪਈ, ਬਹੁਤ ਵੱਡੇ ਲੈਵਲ ਤੇ ਉਹਨਾਂ ਨੂੰ ਮਿਹਨਤ ਤੇ ਮੁਸ਼ੱਕਤ ਕਰਨੀ ਪਈ, ਸਿਰਫ ਇਸ ਗੱਲ ਨੂੰ ਰੱਖਣ ਲਈ ਕਿ ਅਕਾਲ ਤਖਤ ਸਾਹਿਬ ਦੀ ਫਸੀਲ ਤੋਂ ਹੁਕਮ ਹੋਇਆ, ਭਰਤੀ ਹੋਣੀ ਚਾਹੀਦੀ ਹੈ ਤੇ ਭਰਤੀ ਕਰਾਂਗੇ। ਅੱਜ ਜਦੋਂ ਸੁਖਬੀਰ ਸਿੰਘ ਬਾਦਲ ਦੀ ਇਹ ਅਪੀਲ ਸਾਡੇ ਸਾਹਮਣੇ ਆਉਂਦੀ ਹੈ ਤੇ ਸਾਡਾ ਧਿਆਨ ਆ ਜਿਹੜਾ ਥੋੜਾ ਪਿੱਛੇ ਚਲੇ ਜਾਂਦਾ ਹੈ, ਤੇ ਉਸ ਵਕਤ ਸਰਦਾਰ ਸੁਖਬੀਰ ਸਿੰਘ ਬਾਦਲ ਨੂੰ ਅਜਿਹੀ ਗਲਤੀ ਮੰਨ ਲੈਣੀ ਚਾਹੀਦੀ ਸੀ ਜਾਂ ਇੱਕ ਨਿਮਰਤਾ ਭਾਵ ਨਾਲ ਪੰਜ ਮੈਂਬਰੀ ਕਮੇਟੀ ਨੂੰ ਜਾਂ ਸੱਤ ਮੈਂਬਰੀ ਕਮੇਟੀ ਨੂੰ ਅਧਿਕਾਰ ਦੇ ਦੇਣੇ ਚਾਹੀਦੇ ਸੀ ਭਰਤੀ ਕਰਨ ਦੇ, ਤੇ ਹੁਣ ਕਦੋਂ ਦੇ ਸਰਦਾਰ ਸੁਖਬੀਰ ਸਿੰਘ ਬਾਦਲ ਸ਼੍ਰੋਮਣੀ ਅਕਾਲੀ ਦਲ ਦੇ ਪ੍ਰਧਾਨ ਬਣ ਗਏ ਹੁੰਦੇ। ਅੱਜ ਜਦੋਂ ਸੁਖਬੀਰ ਸਿੰਘ ਬਾਦਲ ਇਹ ਬਿਆਨ ਦਿੰਦੇ ਨੇ ਤੇ ਅਕਾਲੀ ਰਾਜਨੀਤੀ ਇੱਕ ਤਰ੍ਹਾਂ ਨਾਲ ਖਿੰਡੀ ਖਿੰਡੀ ਨਜ਼ਰ ਆਉਂਦੀ ਹੈ। ਬੀਤੇ ਕੱਲ ਦੀ ਘਟਨਾ ਕਿ ਪੰਜਾਬ ਦੇ ਕੈਬਨਿਟ ਮੰਤਰੀ ਹਰਜੋਤ ਸਿੰਘ ਬੈਂਸ ਸ਼੍ਰੀ ਅਕਾਲ ਤਖਤ ਸਾਹਿਬ ਤੇ ਪੇਸ਼ ਹੁੰਦੇ ਨੇ, ਨੰਗੇ ਪੈਰੀ ਚੱਲ ਕੇ ਆਉਂਦੇ ਨੇ, ਦਾੜਾ ਖੁੱਲ੍ਹਾ ਹੈ, ਭਾਵ ਨਾਲ ਆਪਣੇ ਸਾਥੀਆਂ ਸਮੇਤ ਸ਼੍ਰੀ ਅਕਾਲ ਤਖਤ ਸਾਹਿਬ ਤੇ ਨਤਮਸਤਕ ਹੁੰਦੇ ਨੇ ਤੇ ਸ਼ਬਦ ਕਿਹੜੇ ਨੇ? ਸੱਤਾ ਦੇ ਸੱਤਾ ਦੀ ਪ੍ਰਾਪਤੀ ਦਾ ਆਨੰਦ ਮਾਣ ਰਿਹਾ ਇੱਕ ਬਹੁਤ ਵੱਡਾ ਰੁਤਬਾ ਸਿੱਖਿਆ ਮੰਤਰੀ ਪੰਜਾਬ ਅਕਾਲ ਤਖਤ ਸਾਹਿਬ ਮੂਹਰੇ ਹੱਥ ਬੰਨੀ ਖੜਾ ਹੈ ਤੇ ਵਾਪਸੀ ਤੇ ਕੀ ਕਹਿੰਦਾ ਕਿ ਮੈਨੂੰ ਮੇਰੇ ਹਰਗੋਬਿੰਦ ਸਾਹਿਬ ਮਹਾਰਾਜ ਦਾ ਹੁਕਮ ਹੈ, ਮੈਨੂੰ ਖੁਸ਼ੀ ਹੈ ਕਿ ਮੈਂ ਗੁਰੂ ਹਰਗੋਬਿੰਦ ਸਾਹਿਬ ਮਹਾਰਾਜ ਦੀ ਗੋਦ ਵਿੱਚ ਬੈਠਾ ਹਾਂ। ਤੇ ਦੂਜੇ ਪਾਸੇ ਦੋ ਦਸੰਬਰ ਨੂੰ ਸਾਰੇ ਹੁਕਮਨਾਮੇ ਮੰਨ ਕੇ, ਸਾਰੀਆਂ ਗਲਤੀਆਂ ਮੰਨ ਕੇ, ਸਭ ਕੁਝ ਮੰਨ ਕੇ ਵੀ ਅਸੀਂ ਉਹਨਾਂ ਮੈਂਬਰਾਂ ਤੋਂ ਭਰਤੀ ਨਾ ਕਰਾ ਸਕੇ ਜਿਹੜੇ ਸ਼੍ਰੀ ਅਕਾਲ ਤਖਤ ਸਾਹਿਬ ਤੋਂ, ਜਿਨ੍ਹਾਂ ਦੀ ਫਸੀਲ ਤੋਂ ਹੁਕਮ ਹੋਇਆ ਸੀ ਕਿ ਇਹ ਸੱਜਣ ਭਰਤੀ ਕਰਨਗੇ। ਤੇ ਜਦੋਂ ਸ਼੍ਰੀ ਹਰਜੋਤ ਬੈਂਸ ਹੋਰਾਂ ਨੂੰ ਅਸੀਂ ਖੜੇ ਦੇਖਦੇ ਹਾਂ ਤਾਂ ਇੱਕ ਤਰ੍ਹਾਂ ਨਾਲ ਉਹ ਅਕਾਲੀ ਦਲ ਦੀ ਸਾਰੀ ਰਾਜਨੀਤੀ ਆਪਣੇ ਆਪ ਇੱਕ ਤਰ੍ਹਾਂ ਨਾਲ ਘੇਰੇ ਵਿੱਚ ਆ ਕੇ ਖੜੀ ਨਜ਼ਰ ਆਉਂਦੀ ਆ, ਜਾਂ ਇਹ ਕਹਿ ਲਓ ਕਿ ਸ਼੍ਰੋਮਣੀ ਅਕਾਲੀ ਦਲ ਦੀ ਸਮੁੱਚੀ ਲੀਡਰਸ਼ਿਪ ਆ ਜਿਹੜੀ ਉਹ ਇੱਕ ਤਰ੍ਹਾਂ ਨਾਲ ਸਾਹਮਣੇ ਆਣ ਖਲੋਂਦੀ ਹੈ ਕਿ ਆਖਰ ਕਮੀਆਂ ਕਿਉਂ ਰਹਿ ਜਾਂਦੀਆਂ ਨੇ ਸਾਡੇ ਕੋਲ। ਅਸੀਂ ਸ਼੍ਰੀ ਅਕਾਲ ਤਖਤ ਸਾਹਿਬ ਦੇ ਜਥੇਦਾਰ ਨਿਯੁਕਤ ਕਰਦੇ ਹਾਂ, ਅਸੀਂ ਸ਼੍ਰੀ ਅਕਾਲ ਤਖਤ ਸਾਹਿਬ ਤੇ ਬਹੁਤ ਕੁਝ ਮਰਜ਼ੀ ਨਾਲ ਕਰ ਲੈਂਦੇ ਹਾਂ, ਪਰ ਜਦੋਂ ਦੂਜੀਆਂ ਧਿਰਾਂ ਇੱਕ ਵੱਡੀ ਲੀਕ ਖਿੱਚ ਜਾਂਦੀਆਂ ਨੇ, ਜਿਸ ਤਰ੍ਹਾਂ ਹਰਜੋਤ ਬੈਂਸ ਨੇ ਖਿੱਚੀ ਹੈ, ਤੇ ਅਸੀਂ ਬਹੁਤ ਪਿਛੜੇ ਹੋਏ ਨਜ਼ਰ ਆਉਂਦੇ ਹਾਂ ਤੇ ਸਾਨੂੰ ਫਿਰ ਗਲਤੀ ਤੇ ਗਲਤੀ ਮੰਨਣੀ ਪੈਂਦੀ। ਅੱਜ ਜਦੋਂ ਸੁਖਬੀਰ ਸਿੰਘ ਬਾਦਲ ਦਾ ਇਹ ਬਿਆਨ ਆਉਂਦਾ, ਚੱਲਦਿਆਂ ਚੱਲਦਿਆਂ ਤੁਹਾਨੂੰ ਨਵੀਂ ਸੂਚਨਾ ਦਈਏ ਕਿ ਸ਼੍ਰੀ ਅਕਾਲ ਤਖਤ ਸਾਹਿਬ ਤੋਂ ਬਣੀ ਪੰਜ ਮੈਂਬਰੀ ਭਰਤੀ ਕਮੇਟੀ, ਜਿਸ ਨੂੰ ਭਰਤੀ ਕਰਨ ਲਈ ਅਕਾਲ ਤਖਤ ਸਾਹਿਬ ਦੀ ਫਸੀਲ ਤੋਂ ਆਦੇਸ਼ ਹੋਇਆ ਸੀ, ਉਸ ਭਰਤੀ ਕਮੇਟੀ ਨੇ ਤੇਜਾ ਸਿੰਘ ਸਮੁੰਦਰੀ ਹਾਲ ਆਪਣੇ ਡੈਲੀਗੇਟ ਇਜਲਾਸ ਵਾਸਤੇ ਮੰਗਿਆ ਸੀ ਤੇ ਅਪੋਸਟ ਸੂਚਨਾ ਮੁਤਾਬਕ ਜਵਾਬ ਦੇ ਦਿੱਤਾ ਗਿਆ।
ਤੇਜਾ ਸਿੰਘ ਸਮੁੰਦਰੀ ਹਾਲ ਦੇਣ ਤੋਂ ਜਵਾਬ ਦੇ ਦਿੱਤਾ ਗਿਆ ਤੇ ਹੁਣ ਤੇਜਾ ਸਿੰਘ ਸਮੁੰਦਰੀ ਹਾਲ ਨਹੀਂ ਮਿਲੇਗਾ ਤੇ ਪੰਜ ਮੈਂਬਰੀ ਕਮੇਟੀ ਇਸ ਦੇ ਬਦਲ ਵਜੋਂ ਕੋਈ ਨਵੀਂ ਥਾਂ ਲੱਭਣ ਵਾਲੇ ਪਾਸੇ ਨੂੰ ਤੁਰੀ ਹੈ। ਕਿੱਡਾ ਵੱਡਾ ਸਵਾਲ ਹੈ ਕਿ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ, ਸਤਿਕਾਰਤ ਸਿੱਖ ਸੰਸਥਾ, ਸ਼੍ਰੀ ਅਕਾਲ ਤਖਤ ਸਾਹਿਬ ਤੋਂ ਹੁਕਮ ਵਾਲੀ, ਫਸੀਲ ਤੋਂ ਹੁਕਮ ਵਾਲੀ ਪੰਜ ਮੈਂਬਰੀ ਕਮੇਟੀ ਜਦੋਂ ਆਪਣੇ ਲਈ ਥਾਂ ਮੰਗਦੀ ਹੈ ਸਿਰ ਜੋੜ ਕੇ ਬੈਠਣ ਦਾ, ਜਿਹੜੀ ਲੀਡਰਸ਼ਿਪ ਗਾਹੇ ਬਗਾਹੇ ਇੱਧਰ ਉੱਧਰ ਹੋ ਗਈ, ਉਹਨਾਂ ਨੂੰ ਥਾਂ ਦੇ ਦਿੱਤਾ ਜਾਂਦਾ ਪ੍ਰਧਾਨ ਦੀ ਚੋਣ ਲਈ, ਤੇ ਪੰਜ ਮੈਂਬਰੀ ਕਮੇਟੀ ਜਿਹਨੂੰ ਸ਼੍ਰੀ ਅਕਾਲ ਤਖਤ ਸਾਹਿਬ ਤੋਂ ਹੁਕਮ ਹੋਇਆ ਉਹਨੂੰ ਥਾਂ ਨਹੀਂ ਦਿੱਤਾ ਜਾਂਦਾ। ਤੇ ਫਿਰ ਅਸੀਂ ਇਹਨਾਂ ਸਵਾਲਾਂ ਦਾ ਜਵਾਬ ਆਉਣ ਵਾਲੀਆਂ ਪੀੜ੍ਹੀਆਂ ਜਾਂ ਤਖਤ ਸਾਹਿਬਾਨ ਜਾਂ ਇਤਿਹਾਸ ਨੂੰ ਕਦੋਂ ਤੇ ਕਿਵੇਂ ਦੇਵਾਂਗੇ? ਫਿਰ ਸੁਖਬੀਰ ਸਿੰਘ ਬਾਦਲ ਹੋਰਾਂ ਦੀ ਮੰਗੀ ਹੋਈ ਮਾਫੀ ਵੀ ਹਲਕੀ ਪੈ ਜਾਂਦੀ ਹੈ। ਐਸੇ ਵਿੱਚ ਕੀ ਕੀਤਾ ਜਾ ਸਕਦਾ? ਬੜੇ ਵੱਡੇ ਸਵਾਲ ਨੇ। ਬਹੁਤ ਕੁਝ ਅਕਾਲੀ ਰਾਜਨੀਤੀ ਦੇ ਵਿੱਚ ਵਾਪਰਦਾ ਤੇ ਸੁਖਬੀਰ ਸਿੰਘ ਬਾਦਲ ਵੱਲੋਂ ਪੰਜ ਮੈਂਬਰੀ ਕਮੇਟੀ ਨੂੰ ਵਾਪਸੀ ਲਈ, ਪੰਜ ਮੈਂਬਰੀ ਕਮੇਟੀ ਨੂੰ ਸਿੱਖ ਪੰਥ ਦੇ ਹਿੱਤਾਂ ਲਈ ਵਾਸਤਾ ਪਾਉਣਾ ਅੱਜ ਬਹੁਤ ਪਿੱਛੇ ਰਹਿ ਜਾਣ ਵਾਲੀ ਗੱਲ ਹੈ ਤੇ ਇੱਕ ਤਰ੍ਹਾਂ ਨਾਲ ਸ਼੍ਰੋਮਣੀ ਅਕਾਲੀ ਦਲ, ਸਮੁੱਚਾ ਸਿੱਖ ਪੰਥ ਐਸੇ ਮੋੜ ਤੇ ਆਣ ਖੜਾ ਹੋਇਆ ਹੈ ਕਿ ਹੁਣ ਬਹੁਤ ਕੁਝ ਗਵਾਚ ਗਿਆ। ਨਵਾਂ ਸ਼੍ਰੋਮਣੀ ਅਕਾਲੀ ਦਲ ਹੋਂਦ ਵਿੱਚ ਆਉਣ ਵਾਲਾ ਹੈ। ਉਸ ਤੋਂ ਬਾਅਦ ਇਹਦੇ ਚੰਗੇ ਮਾੜੇ ਪ੍ਰਭਾਵ, ਨਫੇ ਨੁਕਸਾਨ ਸਾਰਾ ਕੁਝ ਸਾਹਮਣੇ ਆਉਣਾ ਹੈ। ਤੇ ਸੁਖਬੀਰ ਸਿੰਘ ਬਾਦਲ ਵੱਲੋਂ ਮੰਗੀ ਮੁਆਫੀ ਅਤੇ ਪੰਜ ਮੈਂਬਰੀ ਕਮੇਟੀ ਵੱਲੋਂ ਨਵੀਂ ਥਾਂ ਤੇ ਡੈਲੀਗੇਟ ਇਜਲਾਸ ਬੁਲਾਇਆ ਜਾਣਾ, ਤੈਅ ਹੋਣਾ, ਸਾਰਾ ਕੁਝ ਹੋਣਾ, ਇਹ ਆਉਣ ਵਾਲੇ ਦਿਨਾਂ ਵਿੱਚ ਸਿੱਖ ਪੰਥ ਅਤੇ ਸਿੱਖ ਕੌਮ ਲਈ ਬਹੁਤ ਵੱਡੀਆਂ ਚੁਣੌਤੀਆਂ ਲੈ ਕੇ ਆ ਰਹੇ ਨੇ। ਫਿਲਹਾਲ ਇੰਨਾ ਹੀ। ਵੇਖਦੇ ਰਹੋ ਸਾਡਾ ਚੈਨਲ Awaaz E Khalak। ਇਸ ਨੂੰ ਲਾਈਕ, ਸ਼ੇਅਰ ਤੇ ਸਬਸਕ੍ਰਾਈਬ ਜ਼ਰੂਰ ਕਰਨਾ ਜੀ। ਧੰਨਵਾਦ, ਸਤਿ ਸ਼੍ਰੀ ਅਕਾਲ।